ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਸੀਂ ਵੇਖ ਰਹੇ ਹੋ SidhuliveMalwa ਤੇ ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੱਧੂ ਵਾੜਾ ਭਾਈਕਾ। ਅੱਜ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਵਿਰੁੱਧ ਵਿੱਢੀ ਹੋਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦਾ ਸਮਰਥਨ ਕਰਦਿਆਂ ਮੈਡੀਕਲ ਪ੍ਰੈਕਟੀਸ਼ਨਰਜ਼ ਐਸੋਸੀਏਸ਼ਨ ਦੋ ਸੌ ਪਚਾਨਵੇਂ ਬਲਾਕ ਬਾਜਾਖਾਨਾ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਨਾਲ ਇੱਕ ਮੀਟਿੰਗ ਕਰਦਿਆਂ ਥਾਣਾ ਬਾਜਾਖਾਨਾ ਦੇ ਇੰਚਾਰਜ ਇੰਸਪੈਕਟਰ ਬਲਰਾਜ ਸਿੰਘ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਨਸ਼ਿਆਂ ਦੇ ਖਾਤਮੇ ਲਈ ਸਾਡੀ ਇਹ ਜਥੇਬੰਦੀ ਪੁਲਿਸ ਪ੍ਰਸ਼ਾਸਨ ਦੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੀ ਹੈ। ਇਸ ਮੌਕੇ ਜਥੇਬੰਦੀ ਦੇ ਬਲਾਕ ਪ੍ਰਧਾਨ ਡਾਕਟਰ ਗੁਰਨੈਬ ਸਿੰਘ ਮੱਲਾ ਨੇ ਬੋਲਦਿਆਂ ਕਿਹਾ ਕਿ ਕਰੋਨਾ ਕਾਲ ਦੇ ਸਮੇਂ ਵੀ ਸਾਡੀ ਇਸ ਜਥੇਬੰਦੀ ਵੱਲੋਂ ਸਰਕਾਰ ਤੇ ਪ੍ਰਸ਼ਾਸਨ ਦਾ ਸਾਥ ਦਿੰਦਿਆਂ ਹੋਇਆਂ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਜਿਹੜਾ ਜਾਗਰੂਕ ਕੀਤਾ ਗਿਆ ਸੀ ਅਤੇ ਅੱਜ ਵੀ ਸਾਡੀ ਜਥੇਬੰਦੀ ਵੱਲੋਂ ਨਸ਼ਿਆਂ ਦੀ ਇਸ ਭੈੜੀ ਅਲਾਮਤ ਨੂੰ ਪੰਜਾਬ ਵਿੱਚੋਂ ਖਤਮ ਕਰਨ ਦੀ ਮੁਹਿੰਮ ਦਾ ਡਟਵਾਂ ਸਾਥ ਦਿੱਤਾ ਜਾਵੇਗਾ। ਇਸ ਮੌਕੇ ਥਾਣਾ ਮੁਖੀ ਇੰਸਪੈਕਟਰ ਬਲਰਾਜ ਸਿੰਘ ਨੇ ਸੰਬੋਧਨ ਕਰਦਿਆਂ ਇਸ ਉਪਰਾਲੇ ਲਈ ਡਾਕਟਰ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਅਤੇ ਆਮ ਜਨਤਾ ਨੂੰ ਵੀ ਉਹਨਾਂ ਅਪੀਲ ਕੀਤੀ ਕਿ ਨਸ਼ਿਆਂ ਦੀ ਅਲਾਮਤ ਨੂੰ ਖਤਮ ਕਰਨ ਲਈ ਲੋਕ ਹੈ ਜਿਹੜੇ ਪੁਲਿਸ ਪ੍ਰਸ਼ਾਸਨ ਦਾ ਬੇਝਿਜਕ ਹੋ ਕੇ ਸਾਥ ਦੇਣ। ਉਹਨਾਂ ਕਿਹਾ ਕਿ ਜੇਕਰ ਕੋਈ ਵਿਅਕਤੀ ਸਮੈਕ ਜਾਂ ਚਿੱਟਾ ਆਦਿ ਪੀਣ ਦਾ ਆਦੀ ਹੈ ਤਾਂ ਪਿੰਡ ਦੀਆਂ ਪੰਚਾਇਤਾਂ ਜਾਂ ਮੋਹਤਬਰ ਵਿਅਕਤੀ ਬਿਨਾਂ ਕਿਸੇ ਡਰ ਭੈ ਦੇ ਉਹਨਾਂ ਨਾਲ ਸੰਪਰਕ ਕਰ ਸਕਦੇ ਹੈ, ਤਾਂ ਜੋ ਨਸ਼ੇ ਤੋਂ ਪੀੜਤ ਜਿਹੜਾ ਮਰੀਜ਼ ਹੈ ਉਹਦਾ ਇਲਾਜ ਹੈ ਜਿਹੜਾ ਉਹ ਕਰਵਾਇਆ ਜਾ ਸਕੇ। ਉਹਨਾਂ ਦੱਸਿਆ ਕਿ ਇਲਾਜ ਕਰਵਾਉਣ ਲਈ ਮਰੀਜ਼ ਦੇ ਜਿਹੜੇ ਘਰ ਵਾਲੇ ਹੈ ਉਹ ਸਹਿਮਤ ਹੋਣੇ ਚਾਹੀਦੇ ਅਤੇ ਇੱਕ ਆਧਾਰ ਕਾਰਡ ਦੇ ਨਾਲ ਉਹ ਜਿਹੜਾ ਇਲਾਜ ਹੈ ਉਹਦਾ ਬਿਲਕੁਲ ਫ੍ਰੀ ਉਹ ਕਰਵਾਉਣਗੇ, ਉਹ ਇਲਾਜ ਹੈ ਜਿਹੜਾ ਬਿਲਕੁਲ ਮੁਫਤ ਹੋਵੇਗਾ। ਇਸ ਮੌਕੇ ਮੈਡੀਕਲ ਪ੍ਰੈਕਟੀਸ਼ਨਰਜ਼ ਐਸੋਸੀਏਸ਼ਨ ਬਲਾਕ ਬਾਜਾਖਾਨਾ ਵੱਲੋਂ ਥਾਣਾ ਮੁਖੀ ਇੰਸਪੈਕਟਰ ਬਲਰਾਜ ਸਿੰਘ ਸਮੇਤ ਸਮੁੱਚੇ ਪ੍ਰੈਸ ਕਰਮੀਆਂ ਦਾ ਜਿਹੜਾ ਸਨਮਾਨ ਵੀ ਕੀਤਾ ਗਿਆ। ਵੇਖੋ SidhuliveMalwa ਤੋਂ ਗੁਰਪ੍ਰੀਤ ਸਿੱਧੂ ਵਾੜਾ ਭਾਈਕਾ ਦੀ ਇਹ ਖਾਸ ਰਿਪੋਰਟ।
ਠੀਕ ਹੈ ਵੀ ਸਰਕਾਰਾਂ ਨੇ ਵੀ ਬਹੁਤ ਜ਼ੋਰ ਲਾਇਆ, ਐਨ ਜੀ ਓ ਆਪਣੇ ਵਰਗੀਆਂ ਜਥੇਬੰਦੀਆਂ ਵੀ ਜ਼ੋਰ ਲਾ ਰਹੀਆਂ, ਪਰ ਇਹ ਕਾਮਯਾਬੀ ਉਦੋਂ ਮਿਲਦੀ ਹੈ ਜਦੋਂ ਸਰਕਾਰ, ਪ੍ਰਸ਼ਾਸਨ ਤੇ ਆਮ ਪਬਲਿਕ ਇੱਕ ਕੜੀ ਦੇ ਨਾਲ ਜੁੜ ਜਾਣ।
ਜਿੱਥੇ ਸਰਕਾਰਾਂ ਦੀ ਰਿਸਪੌਂਸਿਬਿਲਟੀ ਬਣਦੀ ਹੈ, ਪ੍ਰਸ਼ਾਸਨ ਦੀ ਰਿਸਪੌਂਸਿਬਿਲਟੀ ਬਣਦੀ ਹੈ, ਉੱਥੇ ਆਪਣੀ ਵੀ ਰਿਸਪੌਂਸਿਬਿਲਟੀ ਬਣਦੀ ਹੈ ਕਿ ਆਪਾਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਸ ਕੰਮ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਕਰੀਏ। ਵੈਸੇ ਤਾਂ ਆਪਾਂ ਪਹਿਲਾਂ ਤਾਂ ਕੋਈ ਵੀ ਸਰਕਾਰੀ ਦੀ ਕੋਈ ਆਉਂਦੀ ਆ ਸਕੀਮ, ਮੁਹਿੰਮ ਚਲਾਉਂਦੀ ਸਰਕਾਰ, ਕੋਈ ਪਲਸ ਪੋਲੀਓ ਹੋ ਗਿਆ, ਕੋਈ ਕਰੋਨਾ ਦੇ ਕਾਲ ਆ ਗਿਆ, ਕੋਈ ਹੋਰ ਆਫਤ ਆ ਗਈ, ਤੇ ਆਪਣੀ ਜਿਹੜੀ ਜਥੇਬੰਦੀ ਆ ਉਹ ਸਭ ਤੋਂ ਪਹਿਲਾਂ ਅੱਗੇ ਹੋ ਕੇ ਕਾਰਜ ਕਰਦੀ ਹੈ। ਜਿਵੇਂ ਕਿ ਹੁਣ ਸਰਕਾਰ ਵੱਲੋਂ ਇੱਕ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ, ਸਤਾਨਵੇਂ ਸੱਤ ਸੌ ਇਕਾਨਵੇਂ ਜ਼ੀਰੋ ਜ਼ੀਰੋ ਦੋ ਸੌ। ਇਹ ਬੜਾ ਵਧੀਆ ਇਹਦੇ ਰਿਜ਼ਲਟ ਆਉਣਗੇ ਹੈਲਪਲਾਈਨ ਦੇ, ਕਿਉਂਕਿ ਅੱਗੇ ਕੀ ਹੁੰਦਾ, ਜਦੋਂ ਪਿੰਡ ਦੇ ਵਿੱਚ ਕੋਈ ਕਿਸੇ ਦੀ ਗੱਲਬਾਤ ਕਰਦਾ ਸੀ ਤਾਂ ਦੁਸ਼ਮਣੀ ਪੈਣ ਤੋਂ ਡਰਦਾ ਸੀਗਾ ਤੇ ਨਸ਼ਿਆਂ ਤੇ ਕੰਟਰੋਲ ਨਹੀਂ ਹੋ ਰਿਹਾ ਸੀ। ਮੇਨ ਕਾਰਨ ਇਹ ਸੀਗਾ। ਤੇ ਵਿੱਚ ਕੁਝ ਮੁਲਾਜ਼ਮ ਵੀ ਸੀਗੇ ਤੇ ਉਹ ਦੱਸ ਵੀ ਦਿੰਦੇ ਸੀਗੇ। ਹੁਣ ਜਦੋਂ ਹੈਲਪਲਾਈਨ ਨੰਬਰ ਹੀ ਕੰਟਰੋਲ ਰੂਮ ਤੇ ਹੋਇਆ ਤੇ ਪਤਾ ਹੀ ਨਹੀਂ ਲੱਗਣਾ ਵੀ ਕਿਹਨੇ ਕਾਲ ਕੀਤਾ ਤੇ ਕੀ ਕੀਤਾ, ਉਹਦੇ ਪਤਾ ਲੱਗਣਾ ਜਦੋਂ ਵੀਰਪਾਲ ਵਾਲੇ ਨੂੰ ਗਦਾਰੇ ਨੂੰ ਚੱਕ ਲਿਆ, ਉਦਾਹਰਨ ਐਗਜ਼ਾਮਪਲ। ਸੋ ਸਾਥੀਓ, ਇਹ ਇਸੇ ਤਰ੍ਹਾਂ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ ਤੇ ਅਸੀਂ ਵੀ ਪ੍ਰਸ਼ਾਸਨ ਨੂੰ, ਸਰਦਾਰ ਜੀ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਸਾਡੇ ਜਿਹੜੇ ਡਾਕਟਰ ਸਾਥੀ ਹੈ, ਤਕਰੀਬਨ ਸਾਨੂੰ ਤੀਹ ਤੀਹ ਬੱਤੀ ਬੱਤੀ ਸਾਲ, ਤੇਤੀ ਸਾਲ ਮੈਨੂੰ ਹੋ ਗਏ ਪ੍ਰੈਕਟਿਸ ਕਰਦੇ ਨੂੰ। ਮੇਰੇ ਦੋਨੋਂ ਬੇਟਾ ਬੇਟੀ ਬਾਹਰ ਸੈਟਲ ਹੈ। ਅਸੀਂ ਹੁਣ ਰਿਟਾਇਰਮੈਂਟ ਦੇ ਨੇੜੇ ਤੇ ਨਾ, ਜੇ ਸਰਕਾਰੀ ਜੋਬ ਤੇ ਹੁੰਦੇ ਹੋ ਸਕਦਾ ਰਿਟਾਇਰਮੈਂਟ ਹੋ ਜਾਂਦੇ। ਤੇ ਸਾਡੀ ਵਧੀਆ ਰੈਪੂਟੇਸ਼ਨ ਹੈ ਪਿੰਡ ਦੇ ਵਿੱਚ, ਇਲਾਕੇ ਦੇ ਵਿੱਚ, ਤੇ ਸਾਡਾ ਕੋਈ ਵੀ ਵਿਅਕਤੀ ਕਿਸੇ ਵੀ ਗੈਰ ਮਿਆਰੀ ਜਿਹੜੀ ਗਤੀਵਿਧੀ ਉਹਦੇ ਵਿੱਚ ਹਿੱਸਾ ਨਹੀਂ ਲੈਂਦਾ ਗਾ। ਸਾਡਾ ਜਿਹੜਾ ਬਲਾਕ ਹੈ ਵਧਾਈ ਦਾ ਪਾਤਰ ਹੈ। ਅਸੀਂ ਮੈਂਬਰ।
ਦੋ ਸੌ ਪਚਾਨਵੇਂ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਅੱਜ ਤੱਕ ਉਸ ਬੰਦੇ ਨੂੰ, ਜਿਸ ਤਰ੍ਹਾਂ ਸਾਡੇ ਬਲਾਕ ਪ੍ਰਧਾਨ ਬਾਜਾਖਾਨਾ ਨੇ ਦੱਸਿਆ, ਨਾ ਤਾਂ ਅਸੀਂ ਕਿਸ ਨੂੰ ਅੱਜ ਤੱਕ ਇਹ ਅਸੀਂ ਬਖਸ਼ਦੇ ਹਾਂ। ਜੋ ਵੀ ਕੋਈ ਜਿਹੜਾ ਸਾਥੀ ਸਾਡਾ ਕੋਈ ਇਹੋ ਜਿਹਾ ਹੁੰਦਾ ਹੈ, ਅਸੀਂ ਉਹਦੀ ਆਪ ਕੰਪਲੇਨ ਕਰਦੇ ਹਾਂ। ਔਰ ਦੂਸਰੀ ਗੱਲ ਵੀ ਅਸੀਂ ਉਹਦੀ ਕੋਈ ਮਦਦ ਨਹੀਂ ਕਰਦੇ, ਅਸੀਂ ਪ੍ਰਸ਼ਾਸਨ ਦੀ ਮਦਦ ਕਰਦੇ ਹਾਂ। ਸਾਡੇ ਐਸਐਮਓ ਸਾਹਿਬ ਬਾਜਾਖਾਨਾ, ਐਸਐਮਓ ਸਾਹਿਬ ਜੈਤੋ ਤੇ ਸਾਰੇ ਜ਼ਿਲ੍ਹੇ ਫਰੀਦਕੋਟ ਦੇ ਸਾਡੇ ਚਾਰ ਪੰਜ ਐਸਐਮਓ ਹੈ, ਸਾਰਿਆਂ ਨੂੰ ਅਸੀਂ ਆਪ ਇਹ ਕਹਿੰਦੇ ਹੈਗੇ ਆ ਵੀ ਜੇ ਕੋਈ ਬੰਦਾ ਇਹੋ ਜਿਹਾ ਤੁਹਾਨੂੰ ਮਿਲਦਾ ਔਰ ਸਾਡੇ ਬੰਦੇ ਜਥੇਬੰਦੀ ਦਾ ਮੈਂਬਰ ਹੋਵੇ ਦੋ ਸੌ ਪਚਾਨਵੇਂ ਦਾ, ਤਾਂ ਬਿਲਕੁਲ ਜੇ ਉਹਨੂੰ ਕੋਈ ਕੋਈ ਕੁਝ ਮਿਲਦਾ ਹੈ ਤਾਂ ਤੁਸੀਂ ਉਹਨੂੰ ਬਿਲਕੁਲ ਚੱਕ ਲਿਓ। ਸਾਡੀ ਜਥੇਬੰਦੀ ਉਸ ਦਾ ਕੋਈ ਸਾਥ ਨਹੀਂ ਦੇਵੇਗੀ।
ਤਾਂ ਅਸੀਂ ਪਹਿਲਾਂ ਵੀ ਪ੍ਰਸ਼ਾਸਨ ਦੀ ਤਨ ਮਨ ਧਨ ਦੇ ਨਾਲ ਮਦਦ ਕਰਦੇ ਰਹੇ ਹਾਂ। ਕੋਈ ਵੀ ਪ੍ਰਸ਼ਾਸਨ ਦਾ ਜਿਹੜਾ ਹੈਗਾ ਪ੍ਰੋਗਰਾਮ ਹੁੰਦਾ ਹੈ, ਜਿਸ ਤਰ੍ਹਾਂ ਮੱਲਾ ਜੀ ਨੇ ਦੱਸਿਆ, ਅਸੀਂ ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਾਂ ਔਰ ਅੱਜ ਵੀ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਸਾਡੇ ਜਥੇਬੰਦੀਆਂ ਵੱਲੋਂ, ਇਹ ਨਹੀਂ ਵੀ ਇਕੱਲੇ ਬਲਾਕ ਬਾਜਾਖਾਨਾ ਵੱਲੋਂ, ਸਾਡਾ ਜਿਹੜਾ ਹੈਗਾ ਪੰਜਾਬ ਦੇ ਵਿੱਚ ਬਹੁਤ ਜਿਹੜੀ ਹੈਗੀ ਹੈ ਪ੍ਰਸ਼ਾਸਨ ਦੇ ਨਾਲ ਰਲ ਮਿਲ ਕੇ, ਤਾਲਮੇਲ ਕਰਕੇ ਬਹੁਤ ਹੀ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਸੀਂ ਜਿਹੜੀ ਕਮੇਟੀ ਬਣਾਈ ਵੀ ਹੈ, ਤਾਂ ਅਸੀਂ ਪ੍ਰਸ਼ਾਸਨ ਦਾ ਸਾਥ ਦੇ ਕੇ ਜੋ ਨਸ਼ਾ ਮੁਹਿੰਮ ਚਲਾਈ ਹੈ ਸਰਕਾਰ ਦੀ, ਅਸੀਂ ਉਹਦਾ ਸਵਾਗਤ ਕਰਦੇ ਹਾਂ। ਅਸੀਂ ਹਰ ਇੱਕ ਜ਼ਿਲ੍ਹੇ ਦੇ ਵਿੱਚ ਪ੍ਰੋਗਰਾਮ ਕਰ ਰਹੇ ਹਾਂ ਪ੍ਰਸ਼ਾਸਨ ਦੇ ਨਾਲ ਰਲ ਮਿਲ ਕੇ ਔਰ ਅਸੀਂ ਬੇਨਤੀ ਵੀ ਕਰਦੇ ਹਾਂ ਵੀ ਜਦੋਂ ਵੀ ਇਸ ਦਿਨ ਬਾਜਾਖਾਨਾ ਦੇ ਵਿੱਚ ਕੋਈ ਵੀ ਪ੍ਰੋਗਰਾਮ ਹੋਵੇ, ਅਸੀਂ ਉਸ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਵਾਂਗੇ। ਤੁਸੀਂ ਸਾਨੂੰ ਕਾਲ ਕਰਿਓ। ਤਾਂ ਅਸੀਂ ਜਿੰਨੇ ਵੀ ਸਾਡੇ ਅੱਜ ਤੱਕ ਇੱਥੇ ਲੋਕਲ ਪ੍ਰਸ਼ਾਸਨ ਦੇ ਸਾਹਿਬਾਨ ਆਏ ਹੈ, ਉਹਨਾਂ ਨੂੰ ਪਤਾ ਵੀ ਸਾਡੇ ਜਥੇਬੰਦੀ ਜਿਹੜਾ ਵੱਧ ਤੋਂ ਵੱਧ।
ਸਟੇਟ ਮੈਂਬਰ ਨੇ ਜਿਹੜੇ ਇਹਨਾਂ ਦੇ ਐਸੋਸੀਏਸ਼ਨ ਦੇ, ਸਰਦਾਰ ਗੁਰਨੈਬ ਸਿੰਘ ਜੀ ਮੱਲਾ, ਜਿਹੜੇ ਪ੍ਰੈਜ਼ੀਡੈਂਟ ਨੇ ਸਾਡੇ ਬਲਾਕ ਬਾਜਾਖਾਨਾ ਦੇ, ਤੇ ਜਿੰਨੇ ਵੀ ਸਾਡੇ ਸੀਨੀਅਰ ਡਾਕਟਰ ਸਾਹਿਬ ਤੇ ਜਿੰਨੇ ਵੀ ਐਸੋਸੀਏਸ਼ਨ ਦੇ ਮੈਂਬਰ ਆਏ ਆ, ਤੇ ਮੈਂ ਪਹਿਲਾਂ ਤਾਂ ਉਹਨਾਂ ਨੂੰ ਫਤਿਹ ਬੁਲਾਉਣਾ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਮੈਂ ਬੜਾ ਕਿਉਂਕਿ ਲੈਕਚਰ ਲੁਕਚਰ ਨਹੀਂ ਹੁੰਦਾ ਮੈਨੂੰ, ਮੈਂ ਤਾਂ ਸਿੱਧੀ ਜਿਹੀ ਗੱਲ, ਸਾਡੇ 'ਚ ਮਾਝੇ ਵਾਲਿਆਂ 'ਚ ਕੋਈ ਭੈੜ ਆ ਵੀ ਸਾਡੀ ਤਾਂ ਗਰਾਰੀ ਫਸਦੀ ਹੈ, ਜਿਹੜੇ ਕੰਮ ਨੂੰ ਫੜ ਲਈਏ ਉਹ ਕੰਮ ਨੂੰ ਪੂਰਾ ਕਰ ਦਈਦਾ। ਮੈਂ ਇੱਥੇ ਇਹ ਗੱਲ ਮਾਣ ਨਾਲ ਕਹਿ ਸਕਦਾ ਕਿ ਮੈਂ ਸਤਾਈ ਅੱਠ ਤੋਂ ਜਿਹੜਾ ਇੱਥੇ ਪੋਸਟਡ ਆ ਅਤੇ ਮੈਂ ਨਸ਼ੇ ਵਾਲੇ ਬੰਦੇ ਨੂੰ ਤਾਂ ਕਦੀ ਟੋਲਰੇਟ ਨਹੀਂ ਕੀਤਾ ਕਿਸੇ ਕਿਸਮ ਦਾ ਵੀ। ਮੇਰੀ ਤਾੜਨਾ ਵੀ ਰਹਿੰਦੀ ਆ, ਮੇਰਾ ਦਿਨ ਰਾਤ ਹੀ ਇਸ ਕੰਮ 'ਚ ਲੱਗਿਆ ਅਤੇ ਮੇਰੇ ਪ੍ਰਿੰਟ ਮੀਡੀਆ, ਦੂਸਰਾ ਮੀਡੀਆ ਸਾਰਾ ਸਾਡੇ ਬੈਠੇ ਆ, ਭਰਾ ਬੈਠੇ ਆ, ਇਹਨਾਂ ਨੂੰ ਪਤਾ ਹੈ ਔਰ ਇਹ ਗੱਲ ਨੂੰ ਭਲੀ ਭਾਂਤੀ ਸਾਰੇ ਜਾਣਦੇ ਆ ਕਿ ਨਸ਼ਿਆਂ ਦੇ ਮੈਂ ਬਹੁਤ ਜ਼ਿਆਦਾ ਵਿਰੁੱਧ ਹਾਂ। ਮੈਂ ਕੋਸ਼ਿਸ਼ ਕਰਨ ਡਿਆ ਵੀ ਜਿੰਨਾ ਹੋ ਸਕੇ ਜਲਦੀ ਜਲਦੀ ਇਹਨੂੰ ਜੜ੍ਹੋਂ ਖਤਮ ਕੀਤਾ ਜਾਵੇ। ਮੇਰੀ ਇਹ ਮੇਨ ਕੋਸ਼ਿਸ਼ ਰਹਿੰਦੀ ਹੁੰਦੀ ਹੈ ਕਿ ਮੈਂ ਇਹ ਨਹੀਂ ਹੈ ਵੀ ਜਿਹੜਾ ਬੰਦਾ ਖਾਣ ਪੀਣ ਵਾਲਾ ਫੜ ਲਿਆ ਅਤੇ ਉਸ ਤੋਂ ਬਾਅਦ ਕੰਮ ਖਤਮ, ਮੈਂ ਉਹਦੇ ਜੜ੍ਹ ਤੱਕ ਜਾਂਦਾ ਹੁੰਦਾ ਅਤੇ ਮੈਂ ਜੜ੍ਹ ਤੱਕ ਜਾਣ ਡਿਆ। ਮਤਲਬ ਇੱਕ ਬੰਦਾ ਜੇ ਕੋਈ ਛੋਟੀ ਮਾਤਰਾ ਵਾਲਾ ਉਹਦੇ ਇਹ ਨਹੀਂ ਹੈ ਵੀ ਉਹਨੂੰ ਉੱਥੇ ਹੀ ਬਸ ਪਰਚਾ ਦੇ ਦਿੱਤਾ ਅਤੇ ਕੰਮ ਖਤਮ, ਨਹੀਂ, ਉਹਦਾ ਬੈਕਵਰਡ ਅਤੇ ਉਹਦਾ ਫਾਰਵਰਡ ਦੋਨੋਂ ਲਿੰਕ ਜਿਹੜੇ ਮੈਂ ਉਹਨੂੰ ਪੂਰੇ ਕਰਕੇ ਅਤੇ ਫਿਰ ਉਹਦੀ ਇਨਵੈਸਟੀਗੇਸ਼ਨ ਜਿਹੜੀ ਉਹਨੂੰ ਪੂਰੀ ਕਰਦਾ। ਅਤੇ ਦੂਸਰੀ ਗੱਲ ਰਹਿ ਗਈ, ਸਾਡੇ ਮਾਨਯੋਗ ਡਾਕਟਰ ਪ੍ਰਗਿਆ ਜੈਨ ਆਈ ਪੀ ਐਸ ਐਸ ਪੀ ਸਾਹਿਬ ਬਹਾਦਰ ਵੱਲੋਂ ਸਖਤ ਹਦਾਇਤ ਆ ਸਾਨੂੰ ਕਿ ਅਸੀਂ ਇਹਦੇ ਕੰਮ ਦੇ ਵਿੱਚ ਦਿਨ ਰਾਤ ਲੱਗੇ ਹੋਏ ਹਾਂ। ਇਹਦੇ ਵਾਸਤੇ ਮੈਂ ਤੁਹਾਨੂੰ ਛੋਟਾ ਤੁਹਾਡੇ ਦੋ ਕੁ ਮਿੰਟ ਲੈਣੇ ਆ। ਜਿਵੇਂ ਡਾਕਟਰ ਸਾਹਿਬ ਨੇ ਹੁਣੇ ਗੱਲ ਕੀਤੀ ਹੈ, ਕੋਈ ਵੀ ਜਿਹੜਾ ਕੰਮ ਆ, ਜੇ ਕੋਈ ਕਿਸੇ ਕਿਸਮ ਦੀ ਵੀ ਕੋਈ ਲਹਿਰ ਉੱਠਦੀ ਆ ਜਾਂ ਕੁਛ ਵੀ ਹੁੰਦਾ, ਜਿੰਨਾ ਚਿਰ ਤੱਕ ਪਬਲਿਕ ਸਾਥ ਨਹੀਂ ਦਿੰਦੀ ਉਨਾ ਚਿਰ ਤੱਕ ਉਹਨੂੰ ਉਹ ਖਤਮ ਨਹੀਂ ਕੀਤਾ ਜਾ ਸਕਦਾ। ਜੇ ਕਹਿ ਲਓ ਵੀ ਪੁਲਿਸ ਡਿਪਾਰਟਮੈਂਟ ਜਾਂ ਕੋਈ ਹੋਰ ਕੋਈ ਲਾ ਲਓ ਜਾਂ ਆਪਾਂ ਕਿਸੇ ਤਰੀਕੇ, ਉੱਦਾਂ ਗੱਲ ਨਹੀਂ ਬਣਦੀ ਜਿੰਨਾ ਚਿਰ ਤੱਕ ਪਬਲਿਕ ਸਾਥ ਨਹੀਂ ਦਿੰਦੀ। ਮੈਂ ਤੁਹਾਨੂੰ ਇਹ- ਇਹਦੀ ਛੋਟੀ ਜਿਹੀ ਉਦਾਹਰਨ ਦੇ ਦਿੰਦਾ। ਮੈਂ ਉੱਨੀ ਸੌ ਅਠਾਸੀ 'ਚ ਕਾਂਸਟੇਬਲ ਭਰਤੀ ਹੋਇਆ ਸੀ, ਉਦੋਂ ਅੱਤਵਾਦ ਬਹੁਤ ਜ਼ਿਆਦਾ ਸੀ। ਸ਼ਾਇਦ ਜਿਹੜੇ ਮੇਰੇ ਤੋਂ ਬਜ਼ੁਰਗ ਬੈਠੇ ਨੇ, ਉਹਨਾਂ ਨੂੰ ਪਤਾ ਹੋਣਾ ਇਸ ਗੱਲ ਦਾ। ਉਹ ਅੱਤਵਾਦ ਜਿਹੜਾ ਅਸੀਂ ਤਰਨਤਾਰਨ ਵਿੱਚ ਹੰਢਾਇਆ, ਪਰ ਉੱਥੇ ਸਿੱਖਿਆ ਬੜਾ ਕੁਛ। ਉਹ ਗੱਲ ਚੱਲਣ ਡਈ ਹੁਣ ਵੀ ਕਿ ਜਦੋਂ ਪਬਲਿਕ ਨੇ ਸਾਥ ਦਿੱਤਾ ਤਾਂ ਫਿਰ ਉਹ ਅੱਤਵਾਦ ਜਿਹੜਾ ਉਹ ਬਾਨਵੇਂ ਦੇ ਵਿੱਚ ਹੀ, ਬਾਨਵੇਂ ਤਰਿਆਨਵੇਂ 'ਚ ਜਾ ਕੇ ਹੀ ਖਤਮ ਹੋ ਗਿਆ ਜੀ। ਸੋ ਉਹੀ ਗੱਲ ਹੋਣਾ ਆ ਵੀ ਜਿਹੜੀ ਇਹ ਨਸ਼ੇ ਆ, ਜਿੰਨਾ ਚਿਰ ਤੱਕ ਪੁਲਿਸ ਡਿਪਾਰਟਮੈਂਟ ਇਕੱਲਾ ਨਹੀਂ, ਜਿਵੇਂ ਅੱਜ ਮੈਨੂੰ ਬੜੀ ਖੁਸ਼ੀ ਹੋਈ ਹੈ ਵੀ ਤੁਸੀਂ ਇੰਨਾ ਵੱਡਾ ਸੰਕਲਪ ਲੈ ਕੇ ਚੱਲੇ ਹੋਏ ਹੋ ਔਰ ਤੁਸੀਂ ਸਾਥ ਦੇਣ ਡਏ ਹੋ, ਇੱਦਾਂ ਹੀ ਸਾਥ ਦਿੰਦੇ ਰਹੋ। ਔਰ ਇਹਨੂੰ ਜਿੰਨੀ ਜਲਦੀ ਹੁੰਦੀ ਆ, ਮੇਰੀ ਤਾਂ ਕੋਸ਼ਿਸ਼ ਇਹੋ ਹੈ ਵੀ ਆਪਣੇ ਥਾਣੇ ਦੇ ਏਰੀਏ ਦੇ ਵਿੱਚੋਂ ਮੈਂ ਇਸ ਕੰਮ ਨੂੰ ਜਿਹੜਾ ਖਤਮ ਕਰ ਦੇਵਾਂ। ਮੇਰੀ ਤਾੜਨਾ ਵੀ ਰਹਿੰਦੀ ਆ। ਮੈਂ ਜ਼ਿਆਦਾਤਰ ਮੈਂ ਆਪਣੇ ਦਫ਼ਤਰ ਬਹਿਣ ਦਾ ਮੇਰਾ ਟਾਈਮ ਨਹੀਂ ਹੁੰਦਾ, ਮੇਰਾ ਟਾਈਮ ਹੁੰਦਾ ਚੌਂਕ ਵਿੱਚ, ਸਾਈਡਾਂ 'ਚ, ਕਿਤੇ ਨਾਕੇ 'ਤੇ ਜਾਂ ਇੱਦਾਂ ਕਰਕੇ ਮੈਂ ਆਪਣੇ ਡਿਊਟੀ ਨੂੰ ਅੰਜਾਮ ਦਿੰਦਾ ਜ਼ਿਆਦਾ, ਸਿਰਫ ਇਸੇ ਕਰਕੇ ਵੀ ਕਿਸੇ ਦਾ ਜਿਹੜਾ ਬੱਚਾ ਜੇ ਬਚਦਾ ਸਾਡੇ ਕੋਲ, ਅਸੀਂ ਉਹਨੂੰ ਬਚਾ ਲਈਏ। ਉਹਦਾ ਇੱਕ ਹੀ ਜਿਹੜਾ ਮੇਰੀ ਜ਼ਿੰਦਗੀ ਦਾ ਤਜਰਬਾ, ਉਹ ਮੈਂ ਤੁਹਾਨੂੰ ਇੰਨਾ ਕੁ ਸਾਂਝਾ ਕਰੂੰਗਾ, ਜ਼ਿਆਦਾ ਟਾਈਮ ਨਹੀਂ ਲਊਂਗਾ। ਜਿਵੇਂ ਮੈਂ ਅਠਾਸੀ ਤੋਂ ਲੈ ਕੇ ਤੇ ਹੁਣ ਤੱਕ ਇਸ ਕੰਮ ਦੇ ਵਿਰੁੱਧ ਰਿਹਾ, ਬਹੁਤ ਜ਼ਿਆਦਾ ਸਟ੍ਰਿਕਟ ਰਿਹਾ ਜੀ। ਉਹਦਾ ਰੱਬ ਨੇ ਮੈਨੂੰ ਇੰਨਾ ਕੁ ਜ਼ਿਆਦਾ ਵੱਡਾ ਫਾਇਦਾ ਦਿੱਤਾ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰੂੰਗਾ ਤੇ ਤੁਸੀਂ ਮਤਲਬ ਇਹ ਗੱਲ ਨੂੰ ਯਾਦ ਰੱਖਣ ਵਾਲੀ ਗੱਲ ਜਿਹੜੀ ਤੁਹਾਡੇ ਵਾਸਤੇ। ਮੇਰੇ ਦੋ ਬੱਚੇ ਨੇ, ਮੇਰੀ ਬੇਟੀ ਵੱਡੀ ਆ। ਪੁਲਿਸ ਡਿਪਾਰਟਮੈਂਟ ਦੇ ਤੁਸੀਂ ਬੱਚਿਆਂ ਦਾ ਬਾਰੇ ਤੁਸੀਂ ਭਲੀ ਭਾਂਤ ਜਾਣਦੇ ਹੋਵੋਗੇ। ਸੋ ਮੈਂ ਇਹ ਗੱਲ ਇੱਥੇ ਖੜ੍ਹ ਕੇ ਮਾਣ ਨਾਲ ਕਹਿ ਸਕਦਾ, ਮੇਰੀ ਬੇਟੀ ਵੱਡੀ ਹੈ, ਉਹ ਐਲ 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 ਬੀ ਆ, ਐਡਵੋਕੇਟ ਨੇ, ਔਰ ਮੇਰੇ ਜਵਾਈ ਡਾਕਟਰ ਯੁਵਰਾਜ ਸਿੰਘ ਐਮ ਬੀ ਬੀ ਐਸ ਤੁਹਾਡੇ ਸਾਹਮਣੇ ਬੈਠੇ ਆ। ਮਤਲਬ ਜੇ ਚੱਜ ਦੇ ਕੰਮ ਕੀਤੇ ਆ ਤੇ ਨਰਕ ਸਵਰਗ ਜਿਹੜਾ ਉਹ ਇੱਥੇ ਹੀ ਹੈ ਜੀ, ਬਾਹਰ ਨਹੀਂ ਹੈ ਕਿਤੇ ਵੀ। ਮੇਰਾ ਇਹਨਾਂ ਤੋਂ ਛੋਟਾ ਬੇਟਾ, ਮੇਰਾ ਬੇਟਾ ਅਤੇ ਮੇਰੇ ਨੂੰਹ ਨਾਲ ਉਹ ਕੈਨੇਡਾ ਰਹਿੰਦੇ ਨੇ। ਅਸੀਂ ਦੋਵੇਂ ਜੀ, ਮੇਰੇ ਪ੍ਰੈਸ ਦੇ ਭਰਾਵਾਂ ਨੂੰ ਪਤਾ ਮੇਰੇ ਚੰਗੀ ਬਾਰੇ, ਮੈਂ ਜਿੱਥੇ ਵੀ ਕਿਤੇ ਲੱਗਦਾ, ਪੋਸਟਿੰਗ ਹੁੰਦੀ ਮੇਰੀ ਬਤੌਰ ਐਸ ਐਚ ਓ, ਮੈਂ ਉੱਥੇ ਕੋਸ਼ਿਸ਼ ਕਰਦਾ ਹੁੰਦਾ ਵੀ ਆਪਣਾ ਕੋਈ ਇੱਕ ਕੁਆਟਰ ਬਣਾ ਕੇ ਛੱਡ ਕੇ ਜਾਵਾਂ ਵੀ ਕੱਲ੍ਹ ਨੂੰ ਕੋਈ ਬੰਦਾ ਉੱਥੇ ਨਵਾਂ ਐਸ ਐਚ ਓ ਹੋਵੇ ਤਾਂ ਉਹਨੂੰ ਲੱਭਣ ਦੀ ਲੋੜ ਨਾ ਪਵੇ। ਹੁਣ ਵੀ ਕੀਤਾ, ਸਾਰੇ ਥਾਣੇ ਨੂੰ ਰੀਵੈਨੂਏਟ ਕਰ ਦਿੱਤਾ ਸਾਰੇ ਕਰਕੇ। ਇਹ ਇਸ ਕੰਮ 'ਚ ਇਹ ਨਹੀਂ ਹੈ ਵੀ ਮਤਲਬ ਵੀ ਇੱਧਰੋਂ ਇੱਧਰੋਂ ਕਰਕੇ ਜਿੱਦਾਂ ਸ਼ੁਰੂ ਕੀਤਾ, ਜਿਹੜਾ ਆਈ ਗਿਆ ਭਰਾ, ਕੋਈ ਸੱਜਣ ਭਰਾ ਆਈ ਗਿਆ ਜੀ, ਦੱਸੋ ਜੀ ਕੀ ਕਰਨ ਵਾਲਾ, ਅਗਲੇ ਕਰੀ ਗਏ। ਮੈਂ ਕੋਈ ਇਕੱਲੇ ਨੇ ਨਹੀਂ ਕਰ ਲਿਆ ਇਸ ਗੱਲ ਨੂੰ। ਸੋ ਰੱਬ ਨੇ ਪੋਤਾ ਵੀ ਦੇ ਦਿੱਤਾ, ਦੋਹਤਾ ਵੀ ਦੇ ਦਿੱਤਾ। ਜਿਸ ਬੰਦੇ ਕੋਲ ਇੰਨਾ ਕੁਛ ਆ ਜੇ, ਤੇ ਮੈਂ ਇਹ ਬੜੇ ਫਖਰ ਨਾਲ ਇਹ ਗੱਲ ਕਹਿਣੀ ਤੁਹਾਨੂੰ ਦੱਸਣ ਡਿਆ ਵੀ ਮਤਲਬ ਜੇ ਅਸੀਂ ਮਹਿਕਮੇ ਦਾ ਘੱਟੋ ਘੱਟ ਨਹੀਂ ਤੇ ਸੱਤਰ ਅੱਸੀ ਪਰਸੈਂਟ ਤੱਕ ਹੀ ਸਹੀ ਤਰੀਕੇ ਨਾਲ ਕੰਮ ਕਰੀ ਜਾਈਏ ਤਾਂ ਰੱਬ ਜਿਹੜਾ ਨਾ ਉਹ ਨੇੜੇ ਹੋ ਕੇ ਸੁਣਦਾ ਉਸ ਦਾ।
ਸੋ ਬੜੀ ਖੁਸ਼ੀ ਹੋਈ ਤੁਹਾਡੇ ਨਾਲ ਮਿਲ ਕੇ, ਤੁਹਾਡੇ ਨਾਲ ਸਾਂਝ ਪਾਈ ਅੱਜ। ਔਰ ਮੇਰੇ ਵਾਸਤੇ ਤੇ ਚੌਵੀ ਆਵਰ ਮੇਰਾ ਮੋਬਾਈਲ ਖੁੱਲ੍ਹਾ ਜੀ, ਜਦੋਂ ਮਰਜ਼ੀ ਮੈਨੂੰ ਫੋਨ ਕਰੋ। ਮੇਰੀ ਆਦਤ ਆ, ਜੇ ਮੈਂ ਕਿਤੇ ਬਿਜ਼ੀ ਹੋਊਂਗਾ ਤਾਂ ਮੈਂ ਬੈਕ ਕਾਲ ਕਰੂੰਗਾ, ਤੇ ਮੇਰੀ ਆਦਤ ਰਹੀ ਹੈ ਜੀ ਸ਼ੁਰੂ ਤੋਂ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਕੋਸ਼ਿਸ਼ ਕਰੋ ਜੀ ਵੀ ਆਪਣੇ ਆਲੇ ਦੇ ਦੁਆਲੇ ਜਿਹੜੇ ਕੋਈ ਬੰਦਾ ਤੁਹਾਨੂੰ ਲੱਗਦਾ ਹੈ ਵੀ ਜਿਹੜਾ ਸਿਰਫ ਪੀਂਦਾ ਹੀ ਆ ਜਾਂ ਉਹਦਾ ਘਰ ਬਰਬਾਦ ਹੋਣ ਡਿਆ, ਤੇ ਅਸੀਂ ਉਹਨੂੰ ਦਾਖਲ ਕਰਾਉਣ ਲਈ ਮੈਂ ਪੰਜ ਮਿੰਟ 'ਚ ਤੁਹਾਡੇ ਨਾਲ ਚੱਲੂੰਗਾ। ਕੋਈ ਕਿਸੇ ਕਿਸਮ ਦਾ ਕੋਈ ਪੈਸਾ ਨਹੀਂ, ਗੱਲ ਨਹੀਂ, ਬਾਤ ਨਹੀਂ, ਸਾਰਾ ਕੁਝ ਫ੍ਰੀ ਹੈ ਜੀ। ਸਾਡੇ ਉੱਥੇ ਡੀਐਸਪੀ ਸਰਦਾਰ ਸ਼ਮਸ਼ੇਰ ਸਿੰਘ ਜਿਹੜੀ ਆ, ਉਹਨਾਂ ਦੀ ਡਿਊਟੀ ਲਗਾਈ ਹੋਈ ਆ ਐਸਐਸਪੀ ਸਾਹਿਬ ਵੱਲੋਂ, ਉਹ ਇਸੇ ਕੰਮ ਲਈ ਉਹਨੂੰ ਉਸ ਕੰਮ ਨੂੰ ਅੰਜਾਮ ਦਿੰਦੇ ਆ ਵੀ ਜੇ ਵੀ ਕੋਈ ਬੰਦਾ ਜਿਹੜਾ ਕੋਈ ਲੱਗਦਾ ਤੁਹਾਨੂੰ ਵੀ ਇਹ ਬੰਦਾ ਸਿਰਫ ਨਸ਼ਾ ਜਿਹੜਾ ਉਹ ਕਰਦਾ ਹੀ ਆ, ਅੱਗੇ ਕੁਛ ਪੂਰਤੀ ਕਰਨ ਵਾਸਤੇ, ਉਹ ਸਾਰੇ ਚੌਵੀ ਘੰਟੇ ਦਰਵਾਜ਼ੇ ਖੁੱਲ੍ਹੇ ਆ ਜੀ। ਮੈਨੂੰ ਜਸਟ ਤੁਸੀਂ ਇੱਕ ਫੋਨ ਕਰਨਾ ਵੀ ਇਹ ਫਲਾਣਾ ਬੰਦਾ ਉਹਦੇ ਘਰ ਦੇ ਸਹਿਮਤ ਆ ਜੀ, ਇੱਕ ਮੈਨੂੰ ਉਹਦਾ ਸਿਰਫ ਆਧਾਰ ਕਾਰਡ ਚਾਹੀਦਾ, ਉਸ ਆਧਾਰ ਕਾਰਡ ਦੇ ਨਾਲ ਹੀ ਉਸ ਬੰਦੇ ਨੂੰ ਮੈਂ ਆਪ ਖੁਦ ਲੈ ਕੇ ਤੇ ਆਪ ਜਾ ਕੇ ਉਹਨੂੰ ਜਾ ਕੇ ਐਡਿਕਸ਼ਨ ਸੈਂਟਰ ਦੇ ਵਿੱਚ ਜਿਹੜਾ ਦਾਖਲ ਕਰਾ ਕੇ ਆਉਂਗਾ। ਕਿਸੇ ਕਿਸਮ ਦਾ ਕੋਈ ਪੈਸਾ ਨਹੀਂ ਲੱਗੂਗਾ ਜੀ ਉਹਦੇ ਵਿੱਚ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।